ਇਤਿਹਾਸਕ ਅਸਥਾਨ ਬਾਬਾ ਸੱਜਣ ਜੀ ਦਾ ਖੂਹ, ਪਿੰਡ ਅਯਾਲੀ ਕਲਾਂ, ਜ਼ਿਲ੍ਹਾ ਲੁਧਿਆਣਾ। ਇਹ ਉਹ ਅਲੌਕਿਕ ਖੂਹ ਆ ਜਿਹੜਾ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਸਦਕਾ ਰਾਤੋਂ ਰਾਤ ਬਣ ਗਿਆ ਸੀ। ਗੁਰੂ ਮਹਾਰਾਜ ਜੀਆਂ ਦੇ ਆਪਣੇ ਪੱਕੇ ਸੇਵਕ ਬਾਬਾ ਸੱਜਣ ਜੀ ਨੂੰ ਦਿੱਤੇ ਵਰ ਸਦਕਾ ਇੱਥੇ ਸੱਚੇ ਦਿਲੋਂ ਅਰਦਾਸਾਂ ਬੇਨਤੀ ਕਰਨ ਉਪਰੰਤ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਆਪਾਂ ਦਰਸ਼ਨ ਦੀਦਾਰੇ ਕਰਨ ਆਏ ਹਾਂ ਜੀ ਇਤਿਹਾਸਕ ਅਸਥਾਨ ਬਾਬਾ ਸੱਜਣ ਸਿੰਘ ਜੀ। ਪਿੰਡ ਹੈਗਾ ਜੀ ਅਯਾਲੀ ਤੇ ਜ਼ਿਲ੍ਹਾ ਹੈਗਾ ਲੁਧਿਆਣਾ। ਤੇ ਆਜੋ ਆਪਾਂ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਆਪਾਂ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਲੁਧਿਆਣੇ ਜ਼ਿਲ੍ਹੇ ਦੇ ਪਿੰਡ ਅਯਾਲੀ ਦੇ ਵਿੱਚ ਪੈਂਦਾ ਇਤਿਹਾਸਕ ਅਸਥਾਨ, ਇਤਿਹਾਸਕ ਸਥਾਨ ਬਾਬਾ ਸੱਜਣ ਜੀ ਦਾ ਖੂਹ, ਪਿੰਡ ਅਯਾਲੀ ਕਲਾਂ। ਤੇ ਸਾਹਮਣੇ ਆਪਣੇ ਸਤਿਕਾਰਯੋਗ ਬਾਬਾ ਜੀ ਖੜ੍ਹੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਇਹਨਾਂ ਤੋਂ ਇਤਿਹਾਸ ਪਤਾ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਅਸਥਾਨ, ਹਾਂਜੀ, ਧੰਨ ਧੰਨ ਬਾਬਾ ਸੱਜਣ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਦ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਥੜਾ ਸਾਹਿਬ ਪੁੱਜੇ ਸਨ, ਉਸ ਵਕਤ ਇਹਨਾਂ ਨੇ ਗੁਰੂ ਸਾਹਿਬ ਜੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਸੀ। ਇਹ ਜਿਹੜਾ ਖੂਹ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਧੰਨ ਧੰਨ ਬਾਬਾ ਸੱਜਣ ਜੀ ਦੇ ਖੇਤਾਂ ਦੇ ਵਿੱਚ ਰਾਤੋਂ ਰਾਤ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰਗਟ ਹੋਇਆ ਹੈ। ਇਸ ਅਸਥਾਨ ਤੇ ਦੂਰੋਂ ਨੇੜਿਓਂ ਸੰਗਤਾਂ ਪੁੱਜਦੀਆਂ ਹਨ। ਚੇਤ 14 ਨੂੰ ਬਾਬਾ ਸੱਜਣ ਜੀ ਦੀ ਪਾਵਨ ਪਵਿੱਤਰ ਯਾਦ ਵਿੱਚ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਜਿਹੜਾ ਤੁਸੀਂ ਖੂਹ ਦੇ ਦਰਸ਼ਨ ਕਰ ਰਹੇ ਹੋ, ਇਹ ਰਾਤੋਂ ਰਾਤ ਖੂਹ ਪ੍ਰਗਟ ਛੇਵੇਂ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋਇਆ ਹੈ। ਜਦ ਇਸ ਬਾਬਾ ਜੀ ਆਪਣੇ ਖੂਹ ਦੇ ਵਿੱਚ ਖੂਹ ਪੱਟਣ ਲੱਗੇ, ਇਹਨਾਂ ਦੇ ਭਾਈਆਂ ਨੇ ਰੋਕ ਲਾਈ, ਸ਼ਰੀਕਾਂ ਵੱਲੋਂ ਰੋਕਿਆ ਗਿਆ, ਜਿਹੜਾ ਇਹ ਖੂਹ ਹੈ ਦੂਸਰੀ ਸਾਈਡ ਤੁਸੀਂ ਪੱਟ ਲਓ, ਇੱਧਰਲੀ ਸਾਈਡ ਤੇ ਸਾਡਾ ਹਿੱਸਾ ਆਉਂਦਾ ਹੈ। ਉੱਧਰੋਂ ਇਹਨਾਂ ਨੇ ਛੇਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਕੀਰਤਪੁਰ ਸਾਹਿਬ ਘਿਓ ਲੈ ਕੇ ਪੁੱਜਣਾ ਸੀਗਾ। ਲੇਟ ਹੋਣ ਕਾਰਨ ਛੇਵੇਂ ਪਾਤਸ਼ਾਹ ਜੀ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਇਸ ਵਾਰ ਲੇਟ ਕਿਉਂ ਆਏ ਹੋ? ਇਹਨਾਂ ਨੇ ਦੱਸਿਆ ਕਿ ਆਪਣੇ ਖੇਤਾਂ ਦੇ ਵਿੱਚ ਖੂਹ ਪੱਟ ਰਹੇ ਸੀ ਤੇ ਸਾਡੇ ਭਰਾ ਜਿਹੜੇ ਨੇ, ਸਾਡੇ ਸਾਕ ਸੰਬੰਧੀ, ਉਹ ਰੋਕ ਲਾ ਰਹੇ ਸੀਗੇ, ਇਸ ਕਰਕੇ ਲੜਾਈ ਝਗੜੇ ਹੁੰਦਿਆਂ ਅਸੀਂ ਲੇਟ ਹੋ ਗਏ। ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਤੁਸੀਂ ਅੱਜ ਦੀ ਰਾਤ ਰੁਕੋ, ਤੁਹਾਡੇ ਤੇ ਕਿਰਪਾ ਹੋਣਗੀਆਂ। ਇਹਨਾਂ ਨੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਬਚਨ ਮੰਨੇ। ਇਹਨਾਂ ਨੇ ਰਾਤ ਉਸ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਕੀਰਤਪੁਰ ਸਾਹਿਬ ਰਾਤ ਗੁਜ਼ਾਰੀ। ਜਦ ਉਹਨਾਂ ਨੇ ਸਵੇਰੇ ਚਾਲੇ ਪਾਏ, ਬਾਬਾ ਜੀ ਦਾ ਕਮੰਡਲ ਤੇ ਖੂੰਡਾ ਛੇਵੇਂ ਪਾਤਸ਼ਾਹ ਜੀ ਨੇ ਪਾਵਨ ਪਵਿੱਤਰ ਕਿਰਪਾ ਦੇ ਨਾਲ ਉੱਥੇ ਰੱਖ ਲਿਆ।
ਜਦ ਆਪਣੇ ਨਗਰ ਦੇ ਵਿੱਚ ਬਾਬਾ ਜੀ ਪੁੱਜੇ ਤੇ ਇਹਨਾਂ ਨੂੰ ਸਿਆਣੇ ਬੰਦਿਆਂ ਨੇ ਦੱਸਿਆ ਕਿ ਤੁਹਾਡੇ ਖੇਤਾਂ ਦੇ ਵਿੱਚ ਰਾਤੋਂ ਰਾਤ ਖੂਹ ਪ੍ਰਗਟ ਹੋਇਆ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਹੈ। ਇਹਨਾਂ ਨੇ ਯਕੀਨ ਨਹੀਂ ਕੀਤਾ। ਫਿਰ ਇਸ ਅਸਥਾਨ ਤੇ ਆਣ ਕੇ ਵੇਖਿਆ ਕਿ ਛੇਵੇਂ ਪਾਤਸ਼ਾਹ ਦੀ ਕਿਰਪਾ ਸਦਕਾ ਖੂਹ ਰਾਤੋਂ ਰਾਤ ਪ੍ਰਗਟ ਹੋਇਆ ਹੈ। ਇਹਨਾਂ ਨੇ ਅਰਦਾਸ ਬੇਨਤੀ ਜੋਦੜੀ ਕੀਤੀ, ਛੇਵੇਂ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ ਅਤੇ ਅੰਤਰ ਧਿਆਨ ਹੋ ਕਰਕੇ ਅਰਦਾਸ ਬੇਨਤੀ ਜੋਦੜੀ ਕੀਤੀ, ਆਪ ਜੀ ਨੇ ਅਨਮੋਲ ਦਾਤ ਸਾਨੂੰ ਦਿੱਤੀ ਹੈ। ਤੇ ਛੇਵੇਂ ਪਾਤਸ਼ਾਹ ਨੇ ਅੰਤਰ ਧਿਆਨ ਹੀ ਇਹਨਾਂ ਨੂੰ ਵਰ ਦਿੱਤਾ, ਜੋ ਵੀ ਤੁਹਾਡੇ ਇਸ ਪਾਵਨ ਪਵਿੱਤਰ ਅਸਥਾਨ ਦੇ ਖੂਹ ਤੇ ਆਏਗਾ, ਜਲ ਪਾਣੀ ਛਕੇਗਾ, ਇਸ਼ਨਾਨ ਕਰੇਗਾ, ਉਹਨਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਇਹ ਪਾਵਨ ਪਵਿੱਤਰ ਅਸਥਾਨ ਤੇ ਮਹੀਨਾਵਾਰੀ ਮੱਸਿਆ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਦੂਰੋਂ ਨੇੜਿਓਂ ਸੰਗਤਾਂ ਪੁੱਜਦੀਆਂ ਹਨ। ਲੁਧਿਆਣਾ, ਜਲੰਧਰ, ਫਗਵਾੜਾ, ਖੰਨਾ, ਦੂਰੋਂ ਦੂਰੋਂ ਸੰਗਤਾਂ ਆਣ ਕੇ ਗੁਰੂ ਘਰ ਦੀਆਂ ਸੇਵਾਵਾਂ ਕਰਦੀਆਂ ਹਨ। ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਵਾਲੇ ਇਸ ਪਾਵਨ ਪਵਿੱਤਰ ਅਸਥਾਨਾਂ ਦੀ ਕਾਰ ਸੇਵਾ ਕਰਵਾ ਰਹੇ ਹਨ। ਇਸ ਅਸਥਾਨ ਦੇ ਦਾਸ ਸੇਵਾਦਾਰ ਗ੍ਰੰਥੀ ਸਾਹਿਬਾਨ ਭਾਈ ਕੁਲਦੀਪ ਸਿੰਘ ਜੀ ਆਪ ਜੀ ਨੂੰ ਇਤਿਹਾਸ ਸਰਵਣ ਕਰਵਾ ਰਹੇ ਹਨ। ਅਤੇ ਪਿੰਡ ਅਯਾਲੀ ਕਲਾਂ ਦੇ ਵਿੱਚ ਸਨਵਿਊ ਇਨਕਲੇਵ ਦੇ ਵਿੱਚ ਵਾਈਟ ਹਾਊਸ ਦੇ ਨੇੜੇ ਧੰਨ ਧੰਨ ਬਾਬਾ ਸੱਜਣ ਜੀ ਦਾ ਪਾਵਨ ਪਵਿੱਤਰ ਅਸਥਾਨ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਬੇਨਤੀ ਹੈ, ਇਸ ਪਾਵਨ ਪਵਿੱਤਰ ਅਸਥਾਨਾਂ ਤੇ ਪੁੱਜੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਦਰਸ਼ਨ ਕਰੋ, ਇਸ਼ਨਾਨ ਪਾਣੀ ਕਰੋ, ਜਲ ਪਾਣੀ ਛਕੋ। ਇਸ ਪਾਵਨ ਪਵਿੱਤਰ ਅਸਥਾਨਾਂ ਤੇ ਸਹਿਜ ਪਾਠ, ਸ੍ਰੀ ਅਖੰਡ ਪਾਠ ਸਾਹਿਬ, ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਜਾਂਦੇ ਹਨ। ਆਪ ਜੀ ਪਾਵਨ ਪਵਿੱਤਰ ਅਸਥਾਨਾਂ ਤੇ ਆਣ ਕੇ ਆਪਣਾ ਜੀਵਨ ਸਫਲਾ ਕਰੋ ਅਤੇ ਦਰਸ਼ਨ ਦੀਦਾਰੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।